ਕਿੱਦਣ?
ਜਦੋਂ ਮੈਲਬਰਨ ਗਿਆ, 5 ਦਿਨ ਤੂੰ ਲਾ ਗਿਆ ਉੱਥੇ, ਉਦੋਂ ਤੇਰੇ ਕੋਲ ਟਾਈਮ ਆ ਗਿਆ।
ਹਾਂ, ਮੈਨੂੰ ਉਹ ਬੰਦਾ ਗੱਲ ਸੁਣ, ਉੱਥੇ ਗੱਲ ਆ ਗਈ ਫੇਰ ਪ੍ਰਧਾਨ ਵੀ ਆ ਗਈ ਗੱਲ।
ਸਿਧਾਂਤ ਦੀ ਗੱਲ ਨਹੀਂ, ਫੇਸਬੁੱਕ ਬਣਾਈ, ਫੇਸਬੁੱਕ ਤੇ ਲਾਈਕ ਨਹੀਂ ਮਿਲਦੇ।
ਉਹ ਹੁਣ ਹਾਂ, ਉਹ ਗੱਲ ਨਹੀਂ ਕਰ ਰਿਹਾ, ਉਹ ਗੱਲ ਕਰ ਨਹੀਂ ਰਿਹਾ।
ਗੱਲ ਨਹੀਂ ਕਰ, ਤੂੰ ਫੇਮਸ ਹੋਣਾ,
ਜਾਂ
ਨਹੀਂ, ਟਾਈਮ
ਲਾਈਕ
ਉਹ
ਤਾਂ ਹੋਵੇ
ਮਿਲਣੇ ਸੀ ਤੈਨੂੰ।
ਕਹਿੰਦਾ ਚੱਕੋ ਉਰੇ।
ਗੱਲ ਤੋਂ ਭੱਜਾ, ਜਾਂ ਤਾਂ ਹੋਵੇ ਗੱਲ ਤੋਂ ਭੱਜਦਾ ਹੋਵੇ।
ਸਿਧਾਂਤ ਦੀ ਗੱਲ ਨਹੀਂ ਤੇਰੀ।
ਤੁਸੀਂ ਕਹਿੰਦੇ ਟਾਈਮ ਹੈ, ਟਾਈਮ ਦੀ ਗੱਲ ਕਰਦੇ ਆ।
ਤੂੰ ਕਹਿੰਦਾ ਟਾਈਮ ਹੈ ਨਹੀਂ ਤੇਰੇ ਕੋਲੇ, ਇੱਕ ਸਿੰਗਰ ਵਾਸਤੇ ਟਾਈਮ ਸੀਗਾ, ਇੱਥੇ ਜਿਹੜੇ ਲੋਕਲ ਬੰਦੇ ਨੇ ਉਹਨਾਂ ਵਾਸਤੇ ਕੋਲ ਟਾਈਮ ਹੈ ਨਹੀਂ।
ਉਹ ਜਿਹੜਾ ਸਿੰਗਰ, ਗੱਲ ਸੁਣ, ਸਿੰਗਰ ਇਨਫਲੂਐਂਸ ਕਿੰਨਿਆਂ ਨੂੰ ਕਰ ਰਿਹਾ? ਸਿੰਗਰ ਇਹ ਨਹੀਂ ਦੇਖਣਾ ਜਿਹੜਾ ਬੰਦਾ ਇਨਫਲੂਐਂਸ ਕਰੇ।
ਮੁੱਖ ਗੱਲ ਆਪਾਂ ਇਹ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਜਿਹਨਾਂ ਨੇ ਹਰਿਆਣਾ ਵਾਲਾ ਨਹੀਂ ਛਕਿਆ ਨਾ,
ਮੂਰਤੀ ਦੇਖੀ ਜਿਹੜਾ ਤੁਸੀਂ ਚੱਲ ਕੇ
ਹਾਂ,
ਉਹਨਾਂ ਲਈ ਤੁਸੀਂ ਸਖਤ ਲੈਂਗੁਏਜ ਘੱਟ ਕਰੋ ਜੀ।
ਬੰਦ ਕਰ ਦੋ। ਉਹ ਮੈਂ ਕਹਿ ਚੁੱਕਿਆ ਤਾਂ ਮੈਂ ਤੈਨੂੰ ਬਾਹਰ ਦੇਖ ਭਰਾ,
ਬੰਦ ਹੀ ਕਰ ਦੋ ਘੱਟ ਹੀ।
ਆਹ ਮੇਨ ਗੱਲ ਇਹ।
ਮੈਂ ਜਿਹੜੀ ਮੈਂ ਹਾਂ ਮੇਨ ਗੱਲ ਪਹਿਲਾਂ ਵੀ ਮੈਂ ਕਹਿ ਚੁੱਕਿਆ, ਪਹਿਲਾਂ ਗੱਲ ਕਲੀਅਰ ਕਰ ਲੈਣ ਦੇ ਵੀ ਜਿਹੜੀ ਉਹ ਵੀਡੀਓ ਸੀ ਉਹ ਤੋੜ ਮਰੋੜ ਕੇ ਕਿਸੇ ਨੇ ਸੁਣੀ ਵੀ ਹੈ ਨਹੀਂ, ਜਿਵੇਂ ਆ ਵੀਰ ਕਹਿੰਦਾ ਮੈਂ ਸੁਣੀ ਵੀ ਹੈ ਨਹੀਂ, ਸੁਣੀ ਸੁਣਾਈ ਗੱਲ ਤੇ ਆ ਗਈ, ਠੀਕ ਆ, ਤੂੰ ਵੀ ਨਹੀਂ ਸੁਣੀ, ਉਹ ਸੁਣੀ ਸੁਣਾਈ ਗੱਲ ਤੋੜ ਮਰੋੜ ਕੇ ਪੇਸ਼ ਕੀਤੀ ਸੀ ਕਿਸੇ ਨੇ, ਉਹ ਗੱਲ ਕਲੀਅਰ ਆ।
ਹਾਂ,
ਉਹ ਤੋਂ ਇਲਾਵਾ ਸੰਗਤ ਕਹਿ ਰਹੀ ਸੀ ਬੰਦਾ ਸਖਤ ਸ਼ਬਦਾਂ 'ਚ ਸੰਬੋਧਨ ਕਰਦਾ ਵੀ ਤੇਰਾ ਤਰੀਕਾ ਸਹੀ ਨਹੀਂ, ਅਸੀਂ ਤੇਰੇ ਨਾਲ ਆ, ਉਹਦੇ ਲਈ ਮੈਂ ਸੰਗਤ ਤੋਂ ਮਾਫੀ ਮੰਗ ਚੁੱਕਿਆ, ਉਹ ਵੀ ਗੱਲ ਕਲੀਅਰ ਹੋ ਗਈ। ਹੁਣ ਤੀਜੀ ਗੱਲ ਤੂੰ ਕਹਿੰਦਾ ਵੀ ਉਹ ਕੁੜੀਆਂ ਨੂੰ ਰੁਜ਼ਗਾਰ ਦਿਵਾਓ, ਜਿਹੜਾ ਤੁਸੀਂ ਕਹਿੰਦੇ ਹੋ, ਹਾਂ ਉਹ ਮੈਂ ਤੇਰੇ ਨਾਲ ਵਾਅਦਾ ਕਰਦਾ ਅਸੀਂ ਕਰਾਂਗੇ ਕੋਸ਼ਿਸ਼, ਉਹਦੇ ਥੋੜਾ ਕੰਮ ਕਰਾਂਗੇ ਤੇ ਛੇਤੀ ਹੋ, ਬਹੁਤ ਛੇਤੀ, ਇਹ ਹਫ਼ਤੇ ਦੇ ਅੰਦਰ ਅੰਦਰ।
ਇੱਕ ਹੁਣ ਹੋਰ ਕਲੀਅਰ ਕਰ ਲਈਏ ਜਿਹੜੀ ਗੱਲ ਤੇ ਆਪਾਂ ਆਏ ਆ। ਇੱਕ ਆਪਾਂ ਹੋਰ ਕਰਨੀ ਹੁਣ।
ਹਾਂ
ਤੁਸੀਂ ਇਹਨਾਂ ਨੂੰ ਮੈਸੇਜ ਕਰ ਰਹੇ ਆ ਵੀ ਆਪਾਂ ਐਂ ਕਰ ਦਾਂਗੇ ਇੱਕ ਦੂਜੇ ਨੂੰ, ਐਂ ਕਰ ਦਾਂਗੇ, ਇਹ ਵੀ ਹੁਣ ਕਲੀਅਰ ਕਰੋ ਕਿ ਕੀ ਕਰਨਾ ਇਹਦਾ ਤੁਸੀਂ ਹੁਣ, ਵੀ ਮਾੜਾ ਚੰਗਾ ਬੋਲਣੋਂ ਹਟਣਾ ਇੱਕ ਦੂਜੇ ਨੂੰ ਕਿ ਕਿੱਦਾਂ, ਮਤਲਬ ਕਿ ਕਿਉਂ
ਹਾਂ
ਨਹੀਂ, ਇਹ ਆਂਦਾ ਨਹੀਂ, ਮੈਂ ਵੀਡੀਓ 'ਚ ਹੀ ਆਖਿਆ ਵੀ ਮੈਂ ਵੀ ਗਲਤ ਮਤਲਬ ਕੱਢਿਆ।
ਅਸੀਂ ਬੋਲ ਰਹੇ ਇੱਕ ਦੂਜੇ ਨੂੰ ਮਾੜਾ ਚੰਗਾ, ਹਨਾ?
ਭਾਜੀ ਆ ਪੜ੍ਹਿਓ ਮੈਸੇਜ।
ਹਾਂ, ਤਾਂ ਫਿਰ ਮੈਨੂੰ ਪਹਿਲਾਂ ਜਿਹੜਾ ਆਰਐਸਐਸ ਦਾ ਏਜੰਟ ਕਹਿ ਰਿਹਾ ਤੂੰ,
ਵੀ ਤੁਸੀਂ
ਮੈਂ ਤੈਨੂੰ ਆਰਐਸ, ਮੈਂ ਤੈਨੂੰ ਕੁੱਤਾ ਥੋੜੀ ਗਿਆ, ਬਾਅਦ
ਯਾਰ ਉਹਨਾਂ ਨੇ ਤੁਸੀਂ ਕਿਹਾ ਉਹਨਾਂ
ਨਾ ਨਾ ਤੂੰ ਨਾ ਨਾ ਆ ਦੇ ਖੜ ਜਾ,
ਚ ਗਿਆ ਤੈਨੂੰ ਮੈਂ। ਆ ਪੜ੍ਹਿਓ ਭਾਜੀ,
ਉਹ ਦੋਨੋਂ ਨੇ ਸੰਬੋਧਨ ਕੀਤਾ ਹੀ ਨਾਮ।
ਇਹ ਫੇਰ ਕੁੱਤਿਆਂ
ਆ ਜਾ ਆ ਜਾ ਆ ਜਾ
ਇਹਨੂੰ ਯਾਰ ਚੰਗੇ
ਨਾਲ ਖੇਡਣਗੇ। ਆ ਦੇਖ,
ਆ ਜਾ, ਗੱਲ
ਭਲੇ ਨੂੰ ਆਰਐਸਐਸ ਦਾ
ਚੱਲ ਮੈਂ ਤੈਨੂੰ ਆਰਐਸਐਸ ਦਾ ਏਜੰਟ ਕਿਹਾ, ਠੀਕ ਆ?
ਸੁਣ, ਨਾ ਨਾ ਆ ਜਾ ਆ ਜਾ, ਖੜ ਜਾ ਖੜ ਜਾ ਖੜ ਜਾ, ਆ ਜਾ, ਗਾਹਾਂ ਵੀ ਆ ਜਾਂਦੇ ਆ, ਖੜ ਜਾ।
ਆ ਹੈ ਤਾਂ ਬੰਦਾ ਹੀ ਆ। ਹਾਂ, ਆ ਜਾ ਗਾਹਾਂ ਆ ਜਾ।
ਤੇਰੇ ਮੈਸੇਜ ਵੀ ਦਿਖਾ ਲੈ, ਕਿੰਨਾ ਨੰਬਰ ਸੀ ਤੇਰਾ? ਇਹ ਕਿਹੜਾ ਇਹਨਾਂ ਚੋਂ?
ਓਏ ਸਾਰਾ ਨਤੀਜਾ ਘਰੇ ਗੱਲ ਨਾ ਇਹ ਨਹੀਂ, ਉੱਤੇ ਵਾਲਾ ਕੱਢ।
ਆ ਆ ਆ ਆ ਜਾ,
ਕਲੀਅਰ ਨਹੀਂ ਹੁੰਦੀ ਨਾ ਗੱਲ ਜਿੰਨੇ ਚਿਰ, ਉਹਨਾਂ ਚਿਰ ਕੁਝ ਨਹੀਂ ਹੋਣਾ।
ਫੇਸਬੁੱਕ ਤੇ ਤੁਸੀਂ ਇਕੱਲੇ ਉਹ ਵਿਚਾਰ ਦੱਸਦੇ ਤੇ ਤੁਹਾਡੇ ਦਿਮਾਗ 'ਚ ਆਪਣੇ ਚੱਲਦੇ ਆ।
ਹਾਂ
ਲੋਕਾਂ ਦੀ ਵੀ ਸੁਣਦੇ ਯਾਰ
ਦੱਸ ਮੈਂ ਤੈਨੂੰ ਕਿੱਥੇ ਗਲਤ ਬੋਲਿਆ?
ਜੇ ਤੁਸੀਂ
ਤੁਸੀਂ।
ਬੋਲ।
ਹੁਣ ਕੋਈ ਮੁੱਦੇ ਤੇ ਕਿਸੇ ਨਾਲ ਗੱਲ ਕਰਨੀ ਆ।
ਆਰਐਸਐਸ ਦਾ ਏਜੰਟ ਵਾਲਾ ਮੁੱਦਾ ਇਹਦੇ ਬਾਈ ਕੋਲੇ, ਉਹਦੀ ਗੱਲ ਕਰਦਾ ਸੀ ਗੁਰਬਚਨ।
ਖੜ ਜਾ, ਆ ਵੇ ਖੜ ਜਾ, ਆ ਵੇ ਆ ਜਾ। ਜਾਂ ਤਾਂ ਬੰਦੇ ਦਾ ਪੁੱਤ ਬਣ ਕੇ ਦੱਸ ਕਿੱਦਣ ਮਿਲਣਾ ਕਿ ਨਹੀਂ। ਆ ਇਹ ਬੰਦਾ, ਮੈਂ ਕੀ ਗੱਲ ਕਰ ਰਿਹਾ ਵੀਰ ਵੀਰ ਕਹਿ ਕੇ ਉਹ ਨਾ ਆ ਦੇ ਆ ਦੇ ਆ ਦੇ, ਗੱਲ ਸੁਣ ਲਾ।
ਪਹਿਲਾਂ ਮੈਂ ਵੀ ਵੀਰ ਵੀਰ ਕਹਿ ਕੇ ਕੀਤੀ ਆ,
ਜਦ ਤੂੰ ਕਹਿ ਰਿਹਾ ਵੀ ਮੈਂ ਤੈਨੂੰ ਮਿਲਣਾ ਚਾਹੁੰਦਾ ਸੀ ਵੀ ਇੰਨੇ ਬੰਦੇ ਆਵਾਂਗੇ, ਆਪਾਂ ਦਰਸ਼ਨ ਕਰਾਂਗੇ, ਮੈਂ okay bro, we will meet tomorrow, ਠੀਕ ਆ, I will tell you about place. ਤੂੰ ਕਿਹਾ ਓਕੇ, ਫਿਰ ਤੂੰ ਕਹਿੰਦਾ thanks for nice meeting, ਵੀ ਮਿਲ ਨਹੀਂ ਹੋਇਆ, ਠੀਕ ਆ।
ਕਿਉਂਕਿ ਤੂੰ ਕੀਤਾ ਹੀ ਨਹੀਂ ਮੈਸੇਜ।
ਉਹ ਭਾਈ ਸਾਹਿਬ ਮੈਂ ਤਾਂ ਉਦਣ ਪਹੁੰਚਿਆ ਜੇ ਜਿੱਦਣ ਤੂੰ ਗੱਲ ਕਰ ਰਹੇ ਆ ਤੇ ਉਹ ਉਰੇ ਪਹੁੰਚਿਆ, ਫਿਰ ਤੂੰ ਕਹਿੰਦਾ thanks for ਨਾਈਸ ਮੀਟਿੰਗ ਕਰ ਜਾ, now I can clearly say you are doing all this shit for fake publicity, you are a Bhekhi Singh.
ਉਹ ਗੱਲ ਸੁਣ ਯਾਰ।
ਖੜ ਜਾ, ਉਹ ਆਪਣੀ ਵੀ ਦੇਖ ਲਾ।
ਹਾਂ, ਮੈਂ ਕਹਿੰਦਾ ਤੂੰ ਹੈਗਾ। ਹਾਂ,
Don't compare yourself with Kharku Singh. ਮੈਂ ਕਦੇ ਕੰਪੇਅਰ ਕੀਤਾ ਖਾੜਕੂ ਸਿੰਘ ਦੇ ਨਾਲ? ਦੂਜੀ ਗੱਲ, ਦੂਜੀ ਗੱਲ, ਹਾਂ ਦੂਜੀ
ਤੇ ਤੂੰ ਇੱਕ ਫੋਟੋ ਨਹੀਂ ਪਾਈ ਆਦੀ ਫੇਸਬੁੱਕ ਤੇ ਕਿ ਦਾਸ ਦਾ ਸੰਤਾਂ ਜਿਹਾ ਦਿਲ ਆ ਤੇ ਦਾਸ ਦਾ ਸੰਤਾਂ ਵਰਗਾ ਜੇਰਾ, ਤੇਰੀ ਫੋਟੋ ਸੀਗੀ ਫੇਸਬੁੱਕ ਤੇ, ਡਿਲੀਟ ਕੀਤੀ ਆ।
ਕਦ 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 ਗਿਆ ਉਹ? ਮੈਂ ਨਹੀਂ ਪਾਈ ਕੋਈ ਵੀ ਫੋਟੋ, ਨਾ ਜਮਾ ਹੀ ਨਹੀਂ, ਇੱਕ ਵੀ ਬੰਦਾ ਕਹੇ
ਤੂੰ ਆਪਦੇ ਪੇਜ ਤੇ ਪਾਈ ਸੀ ਫੋਟੋ ਤੇ ਐ ਤੂੰ ਡੌਲਾ ਕਰਕੇ ਬੈਠਾ ਤੇ ਉੱਤੇ ਤੂੰ ਲਿਖਿਆ ਹੋਇਆ ਸੰਤਾਂ ਜਿਹਾ ਦਿਲ ਦਾਸ ਦਾ ਤੇ ਸੰਤਾਂ ਜਿਹਾ ਜੇਰਾ, ਦਾਸ ਦੀ ਪੂਰਨ ਖਾਲਸਾ ਬਣਨ ਦੀ ਤਿਆਰੀ ਆ।
ਕੀ ਉਹ ਹਾਂ। ਅੱਛਾ ਅੱਛਾ ਅੱਛਾ, ਉਹ ਗੱਲ ਸੁਣ, ਗੱਲ ਸੁਣ, ਨਾ
ਬਾਈ ਸੰਤਾਂ ਦੀ ਕੋਈ ਰੀਸ ਨਹੀਂ ਕਰ
ਤੂੰ ਤਾਂ ਉਹਨਾਂ ਦੇ ਪੈਰਾਂ ਵਰਗਾ ਵੀ ਨਹੀਂ।
ਨਾ ਓਏ ਉਹ ਉਹ ਗੱਲ ਦਾ ਅਰਥ ਹੋਰ ਪਾਸੇ ਲੈ ਗਏ।
ਪੈਰਾਂ ਦੀ ਧੂੜ
ਗੁਰੂ ਸਾਹਿਬ ਨੇ ਸਾਨੂੰ ਸੰਤ ਸਿਪਾਹੀ ਬਣਾਇਆ।
ਕਿਹਨੂੰ ਬਣਾਇਆ ਸੰਤ ਸਿਪਾਹੀ? ਤੇ ਸੰਤ ਸਿਪਾਹੀ ਜਣਿਆ ਖੜਾ ਥੋੜੀ ਬਣ ਜੂਗਾ।
ਗੁਰੂ ਸਾਹਿਬ ਨੇ ਆਈਡੀਓਲੋਜੀ, ਗੱਲ ਸੁਣ, ਗੁਰੂ ਸਾਹਿਬ ਨੇ ਆਈਡੀਓਲੋਜੀ ਦਿੱਤੀ ਆ ਕਿ ਹਰੇਕ ਖਾਲਸੇ ਦਾ ਸਿਰ ਦਾ ਸੰਤ ਦਾ ਤੇ ਸਰੀਰ ਸਿਪਾਹੀ ਦਾ, ਉਹ ਚੀਜ਼ ਲਿਖੀ ਹੋਈ ਆ ਉੱਥੇ, ਹੋਰ ਪਾਸੇ ਲੈ ਗਈ ਗੱਲ। ਤੁਹਾਨੂੰ ਸਮਝ ਗੱਲ ਨਾ ਨਾ ਉਹ ਯਾਰ ਤੂੰ ਗੱਲ ਹੋਰ ਪਾਸੇ ਲੈ ਗਿਆ।
ਕੰਪੇਅਰ ਕਰਦਾ ਆਪਦੇ ਆਪ ਨੂੰ। ਹਾਂ,
ਗੁਰੂ ਸਾਹਿਬ ਦੀ ਕਹੀ ਗੱਲ ਆ, ਉਹ ਤੋਂ ਪੁੱਛ ਲੈ ਲੈ।
ਚੱਲ ਤੂੰ ਗੱਲ ਤਾਂ ਹਾਂ ਦੱਸ ਕਿੱਥੇ।
ਹਾਂ ਹਾਂ ਆ ਤੂੰ ਕਹਿੰਦਾ ਵੀ ਜਾਂ ਤਾਂ ਬੰਦੇ ਦਾ ਪੁੱਤ ਬਣ ਕੇ ਦੱਸ ਕਿੱਦਣ ਮਿਲਣਾ, ਠੀਕ ਆ?
ਹਾਂ
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਸਾਹਿਬ ਕੌਰ ਦਾ ਨਾਮ ਆਪਦੀ ਆਈਡੀ ਤੋਂ ਡਿਲੀਟ ਕਰ ਦੇ।
ਹਾਂ,
ਲੱਭ ਅਸੀਂ ਤੈਨੂੰ ਲੈਣਾ ਲੈਣਾ ਹੀ ਆ। ਮੈਨੂੰ ਪੁੱਤ ਤੂੰ ਆਦੇ, ਮੈਨੂੰ ਪਤਾ ਤੂੰ ਕਿੱਥੇ ਰਹਿਣਾ, ਪਰ ਕਰ ਜਾ, ਪਰ ਤੈਨੂੰ ਤੇਰੇ ਘਰੇ ਜਾ ਕੇ ਨਹੀਂ ਫੜਨਾ, ਬਾਹਰ ਰੋਕਣਾ।
ਮੈਂ ਲਿਖਿਆ ਤੈਨੂੰ ਪੁੱਤ ਬਣਾ ਤੂੰ ਕਿੱਥੇ ਰਹਿੰਦਾ, ਮੈਂ ਲਿਖਿਆ। ਹਾਂ, ਬਾਹਰ।
ਖੜ ਜਾ, ਇਹਦੀ ਹੁਣ ਆਈ ਨਹੀਂ ਸੁਣਦਾ, ਖੜ ਤਾਂ ਹਾਂ ਖੜ ਜਾ ਤਾਂ ਕਿ ਲੋਕਾਂ ਨੂੰ ਤੇਰੀ ਅਸਲੀਅਤ ਦਾ ਪਤਾ ਲੱਗੇ।
ਹਾਂ, ਮੈਂ ਕਿਹਾ, ਹਾਂ ਮੈਂ ਕਿਹਾ, ਮੈਂ ਕਿਹੜਾ ਡਰਦਾ, ਖੜਾ ਤੇਰੇ ਮੂਹਰੇ। ਹਾਂ ਕਹਿੰਦਾ ਮੈਂ ਤਾਂ
ਖੜ ਜਾ। ਗੁਰਪ੍ਰੀਤ ਸਿੰਘ ਕੈਲੀਫੋਰਨੀਆ ਨੂੰ ਵਿਦਵਾਨ ਦੱਸਦਾ, ਉਹ ਸਾਲਾ ਭਈਆ
ਹਾਂ ਭਈਆ, ਉਹ ਭਈਆ ਕਹਿੰਦੇ ਆ।
ਹਾਂ ਹੈਗਾ ਭਈਆ।
ਆ ਜਾ, ਆਰਐਸਐਸ ਦਾ ਬੰਦਾ, ਇਹਦਾ ਮਤਲਬ ਤੂੰ ਵੀ ਆਰਐਸਐਸ ਦਾ ਬੰਦਾ।
ਹਾਂ ਭਈਆ,
ਖੜ ਜਾ, ਗਾਹਾਂ ਆ ਜਾ, ਆ ਜਾ, ਬੰਦਾ ਲੱਗਦਾ।
ਹਾਂ ਮੈਂ ਕਿਹਾ। ਹਾਂ
ਫਿਰ ਗਾਹਾਂ ਆ ਦੇ ਬੰਦਾ ਦੱਸ, ਪੰਜਾਬੀਆਂ ਨੂੰ ਆਪਸ 'ਚ ਲੜਾ ਰਿਹਾ। ਪੁੱਤ ਤੇਰੀ ਅਸਲੀਅਤ ਲੋਕਾਂ ਦੇ ਸਾਹਮਣੇ।
ਹਾਂ, ਤੂੰ ਲੜਾਈ ਰਿਹਾ ਮੈਲਬਰਨ ਇਹੀ ਕੰਮ ਕਰ
ਮੈਲਬਨ ਜਾ ਕੇ ਇਹੀ ਕੰਮ ਕਰੀਏ,
ਨਾ ਨਾ
ਰਿਹਾ, ਲੜਾਉਣ ਵਾਲਾ ਕੰਮ ਹੀ
ਮੈਲਬਨ ਇਹੀ ਹੋਇਆ।
ਅਸੀਂ ਨਾ ਨਾ ਅਸੀਂ ਤਾਂ ਉਹਦੇ ਨਾਲ ਪਰਸਨਲੀ ਗੱਲ ਕੀਤੀ, ਉਹਨੇ ਰੌਲਾ ਪਾਇਆ, ਉਹਨੇ ਰੌਲਾ।
ਇੱਕ ਦੂਜੇ ਨੂੰ। ਓ ਯਾਰ ਜੇ ਪੁਲਿਸ ਨਾ ਆਉਂਦੀ ਨਾ, ਜਿੱਥੇ ਜੁੱਤਮ ਜੁੱਤੀ ਨਾ ਹੁੰਦੀ ਤਾਂ ਤੂੰ ਕਹਿ ਦਿੰਦਾ।
ਸੁਣ ਸੁਣ, ਅਸੀਂ ਕਿਵੇਂ ਹੋ ਜਾਂਦੇ ਉਹ?
ਇਹ ਮੇਰਾ ਇਹ ਸਭ ਤੋਂ ਮਾੜਾ ਕੰਮ ਤੁਸੀਂ ਜਿਹੜਾ ਕਰਕੇ ਆਏ ਨਾ ਵੀ ਜਾ
ਨਾ ਨਾ
ਹਾਂ
ਕੇ, ਇਹ ਸਭ ਤੋਂ ਮਾੜਾ ਕੰਮ ਇਹ ਤੁਸੀਂ ਮੰਨ ਲਓ।
ਗੱਲ ਸੁਣ, ਹੁਣ ਇਹ ਬੰਦਾ ਮੇਰੇ ਨਾਲ, ਓਏ ਇਹਦਾ ਗੱਲ ਸੁਣ, ਇਸ ਤਰ੍ਹਾਂ ਮੇਰੇ ਨਾਲ ਆਹ ਗੱਲ ਕਰ ਰਿਹਾ, ਫੇਰ ਅੱਗੇ ਕਹਿੰਦਾ, ਅੱਗੇ ਇਹਦੀ ਗੱਲ ਸੁਣ, ਅਸਲੀਅਤ ਲੋਕਾਂ ਸਾਹਮਣੇ ਲੈ ਕੇ ਆਉਣੀ ਆ। ਅਸੀਂ ਵਾਲ ਭਾਵੇਂ ਕੱਟੇ ਹੋਏ ਨੇ, ਠੀਕ ਆ, ਅਸੀਂ ਵੀ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਆ। ਤੈਨੂੰ ਦੱਸਦੇ ਆ ਅਸਲੀ ਸਿੰਘ ਕੌਣ ਹੁੰਦੇ ਆ ਤੇ ਕਿਵੇਂ ਕਿਸੇ ਦੀ ਹਿੱਕ 'ਚ ਵੱਜੀਦਾ। ਮੈਂ ਅੱਗੇ ਇਹਨੂੰ ਕਿਹਾ, ਹਾਂ
ਹਾਂ ਹਾਂ, ਤੇ ਮੈਂ ਵੱਜਿਆ ਵੀ ਮੈਂ
ਇੰਡੀਆ ਦਾ ਰੌਲਾ ਹੁੰਦੇ ਨਾ
ਤੇ ਸੁਣ,
ਬਈ ਹੁਣ ਠੀਕ ਆ।
ਬਈ
ਤੇਰੇ ਇੱਕ ਮਿੰਟ, ਇੱਕ ਮਿੰਟ ਖੜ ਜਾ, ਉਹ ਇੱਕ ਮਿੰਟ ਖੜ ਜਾ ਹੁਣ।
ਗੱਲ ਸੁਣ, ਗੱਲ ਸੁਣ, ਗੱਲ ਸੁਣ, ਮੈਂ ਗੱਲ ਸੁਣ, ਯਾਰ ਗੱਲ ਸੁਣ ਪੂਰੀ, ਹੁਣ ਵਿੱਚ ਰੋਕ ਨਾ।
ਨਹੀਂ ਨਹੀਂ, ਹਾਂ ਹਾਂ, ਚੱਲ ਚੱਲ।
ਉਹ ਠੰਡ ਲੱਗਣ ਲਾਤੀ, ਕਰੋ ਜੋ ਕਰਨਾ ਪਿਆ।
ਸ਼ਸਤਰ ਕੇ ਨਰ ਭੇਟ
2007 ਦੀ ਗੱਲ ਦੱਸਦਾ ਤੈਨੂੰ ਮੈਂ।
ਨਹੀਂ ਹੁੰਦੀ
ਦਰਸ਼ਨ ਦੇ ਰੌਲਾ ਜਦੋਂ, ਠੀਕ ਆ, ਉਹਦੇ ਸਰਦਾਰ ਘੱਟ ਹੁੰਦੇ, ਮੂਰਨੇ ਜ਼ਿਆਦਾ ਹੁੰਦੇ ਸੀਗੇ, ਕਿਰਪਾਨਾਂ
ਹੋ ਜਾਓ ਕਿ ਤੁਸੀਂ।
ਭਾਈ ਸਾਹਿਬ, ਸਰਦਾਰ ਘੱਟ ਆਪੇ ਉਹਨਾਂ ਨੇ ਤੁਹਾਡੀ ਧਰਤੀ ਤੇ ਹੈ ਉਹ 10% ਸਰਦਾਰ।
ਲੈ ਕੇ ਹੁੰਦੇ ਸੀਗੇ। ਠੀਕ ਹੈ ਨਾ? ਨਹੀਂ, ਸਾਡੇ ਕਿਹੜੇ ਕਰਦੇ ਉਹ ਵੀ ਤਾਂ
ਉਹ ਯਾਰ ਮੈਂ ਤੁਹਾਨੂੰ ਕਦ ਕਿਹਾ, ਮੈਨੂੰ ਇੱਕ ਵੀ ਤੂੰ ਵੀਡੀਓ ਦੇਖੀ ਆ ਆਪ?
ਨਹੀਂ ਨਹੀਂ, ਹਾਂ ਮੈਂ ਮੇਰੇ ਤਾਂ ਕੰਮ ਕਰੋ, ਕੱਲ ਕੱਲ ਬੰਦ ਕਰੋ।
ਮੈਂ ਮਤਲਬ ਜਿਹਦੇ ਵਿੱਚ ਮੈਂ ਕਿਹਾ ਵੀ ਬੋਲੇ ਗਲਤ ਨੇ।
ਹਾਂ ਹਾਂ, ਦੇਖੀਏ, ਮੈਂ ਹਰ ਵੀਡੀਓ ਦੇਖਦਾ।
ਨਾ ਨਾ, ਉਹਦੇ ਇੱਕ ਵੀ ਦਿਖਾ ਉਹਦੇ ਵਿੱਚ ਕੋਈ ਮੈਂ ਸ਼ਬਦ ਵੀ ਬੋਲਣਾ ਗਲਤ।
ਤੂੰ ਕਿਹਾ ਇੱਥੇ ਪਾਇਆ ਵੀ ਹੈ।
ਮੈਂ ਕਿਹਾ ਫੇਰ ਭਾਈ ਆਹ ਦੇ, ਮੈਂ ਕਿਹਾ ਤੈਨੂੰ ਸ਼ਸਤਰਾਂ ਕੇ ਸਰਦਾਰ ਭੇਟ ਜਾਂਦੇ, ਠੀਕ ਆ?
ਹਾਂ, ਇਹਦਾ ਕੀ ਮਤਲਬ ਹੈ?
ਆਹ ਕਹਿੰਦਾ ਹਾਂ, ਗੁਰੂ
ਇਹਦਾ ਕੀ ਮਤਲਬ ਹੈ?
ਕੀ
ਇਹ ਗੁਰੂ ਉਹ ਪਤਾ
ਸਾਹਿਬ ਦੀ ਕਹੀ ਗੱਲ ਤੇ ਬਿਨਾਂ ਸ਼ਸਤਰਾਂ ਤੇ ਬਿਨਾਂ ਕੇਸਾਂ ਤੋਂ ਮੈਂ ਨਰ ਨੂੰ ਭੇਟ ਸਮਝਦਾ, ਗੁਰੂ ਸਾਹਿਬ ਦੀ ਗੱਲ ਆ।
ਤੇ ਫੇਰ ਉਹੀ ਗੱਲ ਹੋਈ ਨਾ, ਤੇ ਤੂੰ ਬਸ ਉਹੀ ਕਹਿ ਰਿਹਾ ਨਾ।
ਉਹ ਭਾਈ ਸਾਹਿਬ ਗੁਰੂ ਸਾਹਿਬ ਕਹਿੰਦੇ ਤੂੰ ਕਰ ਕਰਦਾ।
ਤੂੰ ਯਾਰ ਹੁਣ ਜੇ ਗੁਰੂ ਸਾਹਿਬ ਦਾ ਨਹੀਂ ਕਹਿੰਦਾ, ਤੂੰ ਕਿਸੇ ਦੀ ਸ਼ਕਲ ਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ, ਤੂੰ ਉਹ ਲਾਈਨ ਤੇ ਕਾਹਤੇ ਨਹੀਂ ਆਉਂਦਾ?
ਨਾ ਨਾ ਗੁਰੂ ਸਾਹਿਬ, ਨਾ ਨਾ ਗੱਲ ਸੁਣ, ਗੁਰੂ ਸਾਹਿਬ ਆ ਜਾ, ਆ ਜਾ।
ਤੂੰ ਦੱਸ ਮੈਨੂੰ, ਨਹੀਂ ਦੱਸ ਫਿਰ, ਜੇ ਤੂੰ ਐਡੀ ਤੂੰ ਬਣਦਾ ਵਾ।
ਫਿਰ ਸਾਕਤ ਵੇਸਵਾ ਪੂਤਨ ਨਾਮ, ਉਹ ਕੀ ਆ ਵੀ ਮੈਂ ਤਾਂ ਉਹ ਧਰਮੀ ਨੂੰ ਵੇਸਵਾ ਦੇ ਪੁੱਤ ਦੇ ਸਮਾਨ ਸਮਝਦਾ। ਬਾਣੀ ਤਾਂ ਇਹ ਵੀ ਕਹਿੰਦੀ ਆ ਵੀ ਕ੍ਰਿਸ਼ਨ ਸੇ ਕੋਟੇ ਕੀਟੋ ਪਾਏ ਕਾਲੇ ਬੜੇ ਫਿਰ ਬੇਟੇ ਬਣਾਏ।
ਤੂੰ ਕੁਰਬਾਨੀ ਦਾ ਨਾਂ ਲੈ ਕੇ ਵਰਤਦਾ ਸਾਰਾ।
ਉਹੀ ਤਾਂ ਪੰਗਾ ਸਾਡੇ ਨੌਜਵਾਨ ਜਾਣਦੇ ਨਹੀਂ। ਗੁਰੂ ਸਾਹਿਬ ਕਹਿੰਦੇ ਕ੍ਰਿਸ਼ਨ ਵਰਗੇ ਕਰੋੜਾਂ ਕੀੜੇ ਪੈਦਾ ਕੀਤੇ ਨੇ ਪ੍ਰਮਾਤਮਾ ਨੇ, ਉਹ ਖਤਮ ਸਾਰੇ ਗੜੇ ਫਿਰ ਪੈਦਾ ਕਰਤੇ।
ਤੂੰ ਅੰਮ੍ਰਿਤ ਕਦੋਂ ਛਕਿਆ?
ਤੁਸੀਂ 2011 ਤੱਕ ਮੇਰੀ ਹੁਣ ਉਦੋਂ 20 ਸਾਲ ਦਾ।
ਕਿੰਨੀ ਉਮਰ ਸੀ ਤੇਰੀ ਉਦੋਂ? ਪਹਿਲਾਂ ਤੂੰ ਭੇੜੀ ਸੀ।
ਹਾਂ
ਨਹੀਂ ਚਲੋ ਇਹ ਠੀਕ ਆ ਵੀਰੇ, ਇਹਨੇ ਤੁਹਾਨੂੰ ਮੈਸੇਜ ਮਾਰ ਕੇ ਸੁਣਾ ਦੇ।
ਹਾਂ,
ਬਾਅਦ ਦੇ ਵਿੱਚ ਹੁਣ ਸ਼ੇਰ ਵਾਲੀ ਗੱਲ ਕਰਦਾ।
ਮੈਂ ਵੱਧ ਤੋਂ ਵੱਧ RSS ਦਾ ਏਜੰਟ ਹੀ ਕਹਿ ਨੂੰ।
ਨਾ ਨਾ ਪੋਤਾ ਤੂੰ ਆਹ ਕੀ ਗੱਲ ਹੁੰਦੀ ਹੈ, ਤੇਰੀ ਪੁੱਤ ਅਸਲੀਅਤ ਪੂਰੇ ਲੈ
ਹਾਂ
ਨਹੀਂ ਬਾਈ, ਤੁਸੀਂ ਜਿਹੜੇ ਮਤਲਬ ਗਾਲਾਂ ਕੱਢਦੇ ਆ ਤੇ ਜੰਮੋ ਦੁਬਾਰਾ ਜਾਂ ਕਿੱਦਾਂ, ਇਹ ਗੱਲ ਗਲਤ ਆ, ਸਾਰਿਆਂ ਵਾਸਤੇ ਗਲਤ ਆ।
ਚਲੋ ਹਾਂ
ਦੂਜੇ ਨੂੰ ਮੰਦਾ ਚੰਗਾ ਨਾ ਬੋਲੀਏ।
ਤੂੰ ਕਹਿੰਦਾ ਤੈਨੂੰ ਟੱਕਰ ਨਾਲ ਮਿਲਣਾ ਕਿਤੇ ਫਿਰ ਮੈਂ ਇਹਨੂੰ ਉਦਾਂ ਕਿਹਾ ਸੀ ਵਿਚਾਰ ਕਰਨਾ ਤਾਂ ਵਿਚਾਰ ਕਰ ਲਾਂਗੇ, ਪਰ ਆਹ ਕੀ ਗੱਲ ਬਣੀ, ਤੇਰੀ ਅਸਲੀਅਤ ਲਿਆਉਣੀ ਆ ਲੋਕਾਂ
ਤੇ ਮੈਂ ਆ ਗਿਆ, ਮੈਂ ਤਾਂ ਪਹਿਲੇ ਦਿਨ ਹੀ ਆ ਗਿਆ ਤੇਰੇ ਕੋਲ।
ਬਈ ਤੂੰ ਤਾਂ ਗੁਰਪ੍ਰੀਤ ਕੈਲੀਫੋਰਨੀਆ, ਤੂੰ ਕਹਿੰਦਾ ਨਹੀਂ ਆ ਬੰਦਾ ਨਹੀਂ
ਮੂਹਰੇ, ਕਿਹੜੀ ਅਸਲੀਅਤ? ਵੀ ਨਾ ਨਾ ਮੈਂ ਕਹਿ ਰਿਹਾ ਵੀ ਭਾਈ ਸਾਹਿਬ, ਚਾਹੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ, ਚਾਹੇ ਮੈਂ ਆ, ਚਾਹੇ ਇਹਨੂੰ ਵੀ ਆਰਐਸ ਦਾ ਏਜੰਟ ਕਹਿੰਦੇ ਰਹੇ ਨੇ, ਕਿਹਨੂੰ ਕਹਿੰਦੇ ਨੇ, ਬਿਨਾਂ ਸਬੂਤ ਤੋਂ ਗੱਲ ਨਾ ਕਰੋ।
ਇਹ ਤੂੰ ਕਹਿੰਦੇ ਹੈ ਨਹੀਂ।
ਤੂੰ ਬਈ ਦੇਖੋ ਯਾਰ, ਉਹ ਵੀ ਸਾਡੇ ਜੇ ਆਹ
ਮੈਂ ਕਹਿੰਦਾ ਬਿਨਾਂ ਸਬੂਤ ਤੋਂ ਗੱਲ
ਹਰ ਪਾਸੇ ਲੜਾਈ ਕਰਾਉਂਦਾ ਬੰਦਾ ਗੁਰਦੁਆਰੇ ਦੇ ਵਿੱਚ, ਇਹ ਕਹਿੰਦਾ
ਇੱਕ ਮਿੰਟ, ਆ ਜਿਹੜਾ ਤੁਹਾਡਾ ਤੁਸੀਂ ਜਿਗਰੇ ਵਾਲੀ ਗੱਲ ਕਰਦੇ, ਐਡਾ ਜਿਗਰਾ ਹੁੰਦਾ ਦਰਿਆ ਨੂੰ ਕੱਲੇ ਜਾਂਦੇ, ਐਡਾ ਤੁਸੀਂ ਇਕੱਠਾ ਨਾ ਕਰ।
ਹਾਂ ਮੈਂ ਇਕੱਠਾ ਗੱਲ ਸੁਣੋ,
ਇਹ
ਜਦੋਂ ਤੁਸੀਂ ਇੱਥੋਂ ਇਕੱਲੇ ਗਏ
ਗਰੇਵਾਲ ਦੀ ਦੱਸਦਾ ਮੈਂ ਤੈਨੂੰ ਗੱਲ। ਹਾਂ
ਉਹ ਕਿੱਡਾ ਕੁ ਭਲਵਾਨ ਆ, ਕਿੱਡਾ ਕੁ ਭਲਵਾਨ ਆ ਉਹ, ਹਨਾ?
ਤਾਂ ਉੱਥੇ ਵੀ ਇਕੱਲੇ ਹੀ ਆਏ।
ਗਰੇਵਾਲ ਦੀ ਗੱਲ ਦੱਸਦਾ, ਗਰੇਵਾਲ ਉਹ ਗੱਲ
ਕੱਲੇ ਨੂੰ ਬੰਦਾ ਕੱਲੇ ਨੂੰ ਤਕੜਾ ਨਹੀਂ ਹੁੰਦਾ ਬੰਦਾ ਕੋਈ ਵੀ, ਹਨਾ?
ਗਰੇਵਾਲ ਦੀ ਗੱਲ ਕਲੀਅਰ ਕਰਦਾ ਮੇਰਾ ਵੀਰ,
ਹਾਂ,
ਇੱਕ ਮਿੰਟ, 15 ਦੇ 15 ਦੇ ਆਏ ਇੱਥੇ ਉਹ ਗੁਰਦੁਆਰਾ ਸੀਗਾ, ਉਹ ਕੌਣ ਸੀਗੇ ਬੰਦੇ ਉੱਥੇ?
ਮੇਰਾ ਗਿਲਾ ਹਾਂ
ਉਹ ਸਿੱਧਾ ਭੱਜ ਗਏ ਕਦੇ ਕੁਝ।
ਉਦੋਂ ਮੈਂ ਜਦੋਂ ਨਵਾਂ ਨਵਾਂ ਮੈਂ ਜਦੋਂ ਗੁਰਦੁਆਰੇ ਵਾਲਾ ਆਇਆ ਸੀ ਤੇ ਮੈਂ 12 12 ਮੇਰਾ ਵੀਰ 12 ਅਕਤੂਬਰ
ਵੀਰੇ ਤੂੰ 15 ਚ ਆਇਆ ਤਾਂ 16 ਦੇ ਵਿੱਚ ਹੋਇਆ, ਜੁਲਾਈ ਚ ਕੇਸ ਖਤਮ ਹੋਇਆ, ਉਦੋਂ ਤੁਸੀਂ ਕਿੱਥੇ ਪੜੇ? ਉਹਨਾਂ ਗੁਰਦੁਆਰੇ ਦਾ ਜਦੋਂ ਸ਼ਰਾਬ ਪੀ ਕੇ ਫਿਰਦਾ,
ਜਿਹੜੇ ਬਰੋਥਲ ਵਾਲੇ ਪਾਠੀ ਕੁੱਟੇ,
12 ਭਾਈ ਸਾਹਿਬ 12 ਅਕਤੂਬਰ
ਉਦੋਂ ਤੁਸੀਂ ਕਿੱਥੇ ਹੋ?
ਹਨਾ,
ਫੇਸਬੁੱਕ ਤੇ
2015 ਨੂੰ ਆਇਆ ਮੈਂ।
ਇਹ ਬੰਦੇ ਨਹੀਂ ਇਹ ਕੰਮ ਕਰਨ ਵਾਲੇ।
ਨਾ ਨਾ ਹੁਣ ਤੁਸੀਂ ਕਹਿੰਦੇ ਸਾਰੇ ਮਾਮਲੇ ਮੈਂ ਇਕੱਲਾ ਸਾਂਭਣਾ,
ਹਾਂ, ਅੱਜ ਦਾ ਕੇਸ
ਯਾਰ ਮਾਮਲਾ ਉਹ ਨਹੀਂ ਹੈ ਕਿ ਹੁਣ
ਗੈਰੀ,
ਚੱਲਦੇ ਆ,
ਬੰਦੇ ਨੂੰ ਤੋੜਾਂਗੇ, ਫਰਜ਼ ਕਰਕੇ ਦੇ ਵੀ ਕੀ
ਗੈਰੀ।
ਉਹ ਬਸ ਮੇਰੇ ਕੋਲ
ਕਰਦੇ
ਜਿਹੜਾ ਕੰਮ ਕਰਨਾ।
ਬੰਦਾ ਗੱਲ ਤਾਂ ਕਰੇ।
ਗੱਲ
ਜਦੋਂ ਮੈਂ
ਗੱਲ ਤਾਂ ਕਰਦਾ ਹੀ
ਹਾਂ,
ਟਾਈਮ ਨਾ ਨਾ ਇਹਨੇ
ਨਹੀਂ, ਤੂੰ ਤਾਂ ਫੇਸਬੁੱਕ ਤੇ ਰੌਲਾ ਪਾਉਂਦਾ ਕੱਲਾ।
ਸਾਰੇ ਪਹਿਲਾਂ ਇਦਾਂ ਦੇ ਹੀ ਸੀ, ਉਹ ਨਹੀਂ ਬਦਲਿਆ ਉਹ।
ਤਾਂ ਉਦੋਂ ਮਾਮਲਾ ਕਰਨਾ ਸੀ, ਅਸੀਂ ਕੱਲ ਨੂੰ ਤੇ ਕਰਾਂਗੇ ਉਹਦੇ ਨਾਲ ਜੇ ਖਿਲਾਫ ਹੋ ਜਾ। ਹੁਣ ਬੰਦੇ ਨੂੰ ਇਹ ਥੋੜੀ ਵੀ ਮੈਂ
ਹੈ
ਨਹੀਂ ਨਹੀਂ, ਤੂੰ ਅਗਲੇ ਦਿਨ ਤੂੰ ਇਹਨੇ
ਇੱਕ ਦਿਨ ਦਿੱਤਾ ਨਹੀਂ ਦੇਣਾ
ਜਦੋਂ ਉਹਦੀ ਕਿਰਪਾ ਹੋ ਗਈ, ਸਭ ਕੁਝ ਹੋ ਗਿਆ।
ਅੱਜ ਵੀ ਸ਼ਰਾਬ ਪੀ ਕੇ ਤੁਹਾਨੂੰ ਹੁਣ ਫੇਰ ਦਿਖਾਦਾ ਹੈਗਾ ਤੂੰ
ਹਾਂ
ਹੁਣ ਤੁਸੀਂ ਗੱਲ
ਸ਼ਰਾਬ ਪੀ ਕੇ ਕਰਦਾ
ਹੈ।
ਹੈਲੋ ਗੈਰੀ।
ਆ ਤੇਰੇ ਗਵਾਂਢ ਚ ਗੁਰਦੁਆਰਾ ਕਰਾ
ਹਾਂ
ਹੁਣ ਵੀ ਤੁਹਾਨੂੰ ਦਿਖਾ ਦਾਂਗੇ ਸ਼ਰਾਬ ਪੀ ਕੇ ਅੰਦਰ ਵੜਿਆ ਹੋਇਆ।
ਸਿਸਟਮ ਸਹੀ ਕਰਾ, ਫਿਰ ਕਰ ਗੱਲ।
ਤੁਹਾਨੂੰ ਮੈਂ ਉਦਾਂ
ਫਿਰ ਭਾਈ ਸਾਹਿਬ ਫਿਰ ਆਪਾਂ ਕਰਾਂਗੇ ਜਿੱਤ।
ਜਾਂ ਤੇ ਆਪਾਂ ਉਹਨੂੰ ਜੁਰਤ ਵਿਖਾਈਏ, ਉਹਨੂੰ
ਹਾਂ ਹਾਂ ਕਰੂਗਾ
ਤੂੰ ਜਿਹੜਾ ਕੰਮ ਕਰਦਾ ਗੱਲ ਤਾਂ ਉਹ ਨਾ ਫੇਸਬੁੱਕ
ਦੱਸੀਏ ਵੀ ਕੌਣ ਹੁੰਦੇ ਆ,
ਆਪਾਂ ਕਰਨ ਨੂੰ ਤਿਆਰ
ਤੇ ਬੈਠਾ ਰੌਲਾ ਪਾਈ ਜਾਂਦਾ, ਗਵਾਂਢ ਚ
ਹਨਾ?
ਇਹ ਤਾਂ ਯਾਰ ਤੁਸੀਂ ਆਪ ਤੁਸੀਂ ਕਿਉਂ ਨਹੀਂ ਕਰਦੇ ਹੋ?
ਗੁਰਦੁਆਰਾ ਇੱਥੇ ਸਹੀ ਕਰ ਸਿਸਟਮ।
ਤੂੰ ਸਾਨੂੰ ਫੋਨ ਕਰੀ, ਹਨਾ, ਅਸੀਂ ਆਵਾਂਗੇ।
ਨਹੀਂ ਤੂੰ ਸ਼ੁਰੂ ਕੀਤਾ ਕੰਮ, ਤੂੰ ਮੂਹਰੇ ਆਓ, ਅਸੀਂ ਤੇਰੇ ਨਾਲ ਲੱਗਾਂਗੇ ਵੀ ਤੂੰ ਕਰਦਾ ਪਿਆ।
ਮੈਂ ਸ਼ੁਰੂ ਕੀਤਾ, ਮੈਂ ਦੇਖ ਹਾਂ ਠੀਕ ਆ, ਗੱਲ ਸੁਣੋ, ਹੁਣ ਗੱਲ ਸੁਣੋ ਤੁਸੀਂ।
ਤੂੰ ਕਹਿੰਦਾ ਮੈਂ ਗੁਰਮਤਿ ਦੀ ਗੱਲ ਕਰਦਾ,
ਹਾਂ ਮੈਂ ਗੁਰਮਤਿ ਦੀ ਗੱਲ ਕਰਦਾ ਮੈਂ ਕਿਹੜਾ ਹਾਂ ਹਾਂ ਹਾਂ
ਹੁਣ ਸਾਨੂੰ ਇੰਨੀ ਕਿਰਪਾਨੀ ਨਹੀਂ ਆਉਂਦੀ ਤੇਰੇ ਜਿੰਨੀ, ਜੇ ਤੂੰ ਅੱਗੇ ਲੱਗਦਾ ਵਾ ਤੇ ਜੇ ਅਸੀਂ ਤੇਰੇ ਨਾਲ ਨਾਲ ਖਲੋਈਏ ਤਾਂ ਗੱਲ ਕਰੀ।
ਗੁਰਜੰਟ, ਤੇਰਾ ਤਰੀਕਾ ਗਲਤ ਆ।
ਭਾਈ ਸਾਹਿਬ ਤੁਸੀਂ ਮੇਰੀ ਗੱਲ ਸੁਣ ਲਾ, ਗੱਲ
ਹਾਂ
ਅਸੀਂ ਬਣਾ
ਉਹੀ ਕਰਨ ਨੂੰ
ਹਾਂ,
ਸਵਾਲ
ਇਹ ਤਰੀਕਾ ਗਲਤ ਆ ਇਹਦਾ।
ਕਿਸੇ ਨਾਲ ਲੜਨ ਲੱਗੇ ਬਾਣੀ ਦੀ ਵਰਤੋਂ ਕਰਨੀ ਇੱਥੇ ਚੰਗੀ ਗੱਲ ਨਹੀਂ।
ਬਾਈ ਬਹੁਤ ਕੋਈ ਤਾਂ ਹੀ ਆਏ ਆ ਵੀ ਚਲੋ ਜਿਹਨਾਂ ਨੂੰ ਤਾਂ ਹੀ ਉਹਨਾਂ ਗੱਲ ਕਰਨੇ
ਤੁਸੀਂ ਜੇ ਜ਼ੋਰ ਹੈਗਾ ਤਾਂ
ਹਾਂ
ਸਵਾਲ ਬਹੁਤ ਹੈ। ਜਦੋਂ ਤੁਸੀਂ ਤਾਂ ਉਹ ਮੁੱਦੇ ਤੇ ਤੂੰ ਪੰਜਾਬ ਦੀ ਪੇਜ ਚੱਲਦਾ,
ਜਿਹੜਾ ਦਾਰੂ ਪੀ ਕੇ ਆਉਂਦਾ ਉਹਨੂੰ ਉੱਥੇ ਖਿਲਾਰ ਦੋ।
ਹੂੰ
ਸਰਦਾਰਾਂ ਦੇ ਨਿਆਣੇ ਭੰਗੜਾ ਪਾਉਂਦੇ, ਉਹ ਕੱਲ ਨੂੰ ਕੀਰਤਨ ਕਰਨ ਲੱਗੇ ਤਾਂ ਭੰਗੜਾ ਪਾਉਣ ਨਹੀਂ ਲੱਗੇ ਜਾਂ ਕਮੀਸ਼ਰੀ ਗਾ ਕੇ ਲੱਚਰ ਤਾਂ ਸੁਣਨਗੇ।
ਹੂੰ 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 ਹੂੰ
ਜਦੋਂ ਇੱਥੇ ਗਏ ਕੇਸ ਆਪਣੇ ਆਪ ਕੱਟਣਗੇ, ਠੀਕ ਹੈ।
ਹੂੰ
ਜੇ ਹੁਣ ਆਪਾਂ ਇੱਥੇ ਕਿਸੇ ਨੂੰ ਮਾੜੀ ਮੋਟੀ ਨੌਲੇਜ ਦਈਏ, ਜਿੰਨੇ ਸਰਦੇ ਕਰ ਕਰਾ ਕੇ ਕੁਛ ਨਾ ਕੁਛ ਕਿਸੇ ਨੂੰ ਦਮਾਲੇ ਦਾ ਕੁਛ ਨਾ ਕੁਛ ਸਿਖਾਈਏ, ਪਹਿਲਾਂ ਇਹ ਕੰਮ ਕਰ ਲਈਏ।
ਹੂੰ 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 ਹਾਂ
ਹੁਣ ਕਿਸੇ ਦਾ ਆਪਾਂ ਚੱਕ ਕੇ ਉਂਗਲੀ ਕਰਦੇ ਆ ਨਾ। ਹੁਣ ਤੁਸੀਂ ਸਿੰਗਰਾਂ ਨਾਲ ਤਾਂ ਮੈਂ ਪਹਿਲਾਂ ਗੱਲ ਕਰਦਾ ਸੀ ਕਿ ਉਹ ਜਵਾਕ ਨੇ ਅੱਜ ਮਾੜਾ ਜਿਹਾ ਆਪਾਂ ਰੋਟੀ ਨਾਲ ਤੋਰਿਆ।
ਹੂੰ
ਜੇ ਹੁਣ ਮੈਂ ਜਵਾਕ ਨੂੰ ਉੱਠ ਕੇ ਕਹਿੰਦਾ ਬਾਈ ਤੂੰ ਬੰਦ ਕਰ ਦੇ, ਅਗਲਾ ਇੱਕੋ ਗੱਲ ਕਹੂ ਵੀਰੇ ਜਾਂ ਤਾਂ ਮੈਨੂੰ ਜੌਬ ਦਵਾ ਦੇ ਜਾਂ ਇੰਡੀਆ ਦੀ ਮਹਿੰਗਾਈ ਦੇ ਹਿਸਾਬ ਨਾਲ 20,000 ਰੁਪਈਆ ਮੈਨੂੰ ਭੇਜ ਦੇ।
ਹੂੰ ਹੂੰ ਹਾਂ
ਉੱਥੇ ਗੱਲ ਤਾਂ ਬਣੂ ਜੇ ਮੈਨੂੰ 20,000 ਭੇਜੂਗਾ ਜਾਂ ਮੈਂ ਕੰਮ ਦਵਾਂਗਾ ਤਾਂ ਉਹ ਕੋਈ ਸੈਂਸ ਬਣੂਗੀ, ਉਹ ਅਗਲਾ ਦੇਖੂਗਾ ਵੀ ਆਹ ਬੰਦਾ ਤਾਂ ਹੋਇਆ ਇੱਕ ਦੇ ਲਈ ਨਾ।
ਹੂੰ ਕਹਿਣ ਜੋਗੇ ਹੋਵਾਂਗੇ। ਉਹਨੂੰ ਕਿਹਾ ਤਾਂ ਹੈਗਾ ਵੀ ਅਸੀਂ ਕਰਾਂਗੇ ਇਹ ਕੰਮ।
ਹੀਰਾ ਐਵੇਂ ਹੀਰਾ ਨਹੀਂ ਬਣਦਾ, ਹੀਰੇ ਦੀ ਸ਼ਾਈਨ ਦਾ ਫਿਰ ਉਹਦਾ ਮੁੱਲ ਪੈਂਦਾ ਵੀ ਚਮਕਦਾ, ਨਹੀਂ ਤਾਂ ਲੋਕੀ ਕੋਲੇ ਪਾ ਲੈਣ ਉਂਗਲੀਆਂ ਦੇ ਵਿੱਚ ਨਾ ਇੰਨਾ ਕੁਝ ਕਰ ਲੈਣ ਜਾਂ ਤਾਂ ਕੁਝ ਕਰ ਲਈਏ ਵੀਰੇ।
ਹੂੰ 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 ਹੂੰ
ਉਹ ਤੁਹਾਨੂੰ ਵਾਰ ਵਾਰ ਉਹੀ ਗੱਲ ਕਹੀ, ਤੁਹਾਨੂੰ ਫੇਸਬੁੱਕ ਤੇ ਕਹਿੰਦੇ ਇੰਨੇ ਲਾਈਕ ਇੰਨੇ ਲਾਈਕ ਹੈ, ਦਾੜ ਹੱਥ ਫੇਰ ਕੇ ਕਹਿੰਦਾ ਜਿੰਨੇ ਲਾਈਕ ਹੈ ਜੇ ਕੋਈ ਰੱਬ ਨਾ ਕਰੇ
ਉਹਨਾਂ ਚੋਂ 10 ਵੀ ਖੜੋਗੇ ਨਾ ਨਾਲ ਬਾਈ, ਜੋ ਮਰਜ਼ੀ ਕਹਿ ਦੀ।
ਜੇ ਕੋਈ ਤੁਹਾਡੀ ਬੇਲ ਕਰਾਉਣ ਵੀ ਆ ਕੇ ਤਾਂ ਮੈਨੂੰ ਕਹਿ ਦਿਓ।
ਆਏ
ਜਿੱਦੇ ਕੇਸ ਪਿਆ ਸੀਗਾ ਵੀਰੇ ਐਡੇ ਐਡੇ ਦਮਾਲੇ ਸੀਗੇ ਸਰਾਂ ਦੇ ਉੱਤੇ, ਬੰਦਿਆਂ ਨੂੰ ਬੁਖਾਰ ਚੜ੍ਹ ਗਏ।
ਹੂੰ ਹੂੰ
ਟੱਟੀਆਂ ਲੱਗ ਗਈਆਂ, ਇੱਕ ਨਹੀਂ ਖੜੋਤਾ ਉੱਥੇ
ਤੁਸੀਂ ਸਟੂਡੈਂਟ ਆ ਤੁਸੀਂ
ਜਦੋਂ ਇਹਨੇ ਉਹ ਬਾਬਾ, ਤੁਸੀਂ ਮੈਨੂੰ ਦੱਸਿਆ ਸੀ ਬਾਬਾ ਤੁਸੀਂ
ਬਸ।
ਉਹ ਗੱਲ ਕਰਦਾ ਵੀ ਜੇ
ਹਾਂ
ਹਾਂ ਭਾਈ ਸਾਹਿਬ, ਮੈਂ ਤੁਹਾਡੀ ਵਾਰ-ਵਾਰ ਦੇਖੋ
ਤੁਸੀਂ ਲਾਈਕਾਂ ਦੇ ਪਿੱਛੇ ਜਾਂਦੇ ਨਾ ਉਹ ਤਾਂ ਸਾਡੇ
ਜਿਹਨੇ ਕਰਨਾ ਹੁੰਦਾ ਯਾਰ ਬੋਲਦਾ ਨਹੀਂਗਾ।
ਵਾਰ-ਵਾਰ ਗੱਲ ਕਲੀਅਰ ਕਰ ਚੁੱਕਿਆ। ਦੇਖੋ ਤੁਸੀਂ ਇਹ ਚੀਜ਼ ਨੂੰ ਘੱਟ ਗਿਣਦੇ ਹੋ ਵੀ ਆਪਾਂ ਉਧਰ ਕਲਾਸਾਂ ਲਾ ਰਹੇ ਹਾਂ, ਇਹ ਚੀਜ਼ ਨੂੰ ਘੱਟ ਗਿਣਦੇ, ਮੈਨੂੰ ਇਹ ਚੀਜ਼ ਦੱਸ ਦਿਓ।
ਉਹ ਗੱਲ ਵਧੀਆ ਜੇ ਤੁਸੀਂ ਅਸੀਂ ਨਾਲ ਲੈ ਕੇ ਇਹਨਾਂ ਸਾਰਿਆਂ ਨੂੰ ਚੱਲੋਗੇ ਉਹਦੇ ਘੱਟ
ਨਾ ਨਾ ਮੈਂ ਕਹਿਣਾ ਨਾਲ ਲੈ ਕੇ ਹਾਂ ਫੇਰ ਹਾਂ
ਉਹ ਗੱਲ ਮਾੜੀ ਨਹੀਂ, ਉਹ ਵਧੀਆ ਆ, ਪਰ ਉਸ ਤੋਂ ਇਲਾਵਾ ਯਾਰ ਤੁਸੀਂ ਜਿਹਨੂੰ ਗਲਤ ਬੋਲਦੇ ਹੋ,
ਉਹ ਚੀਜ਼ ਇੱਦਾਂ ਦੀ ਗੱਲ ਕਰਦੇ
ਜੇ ਤੁਸੀਂ ਉਹ ਬਣਾਈ ਆ ਬਈ,
ਤੁਸੀਂ ਉਹਨਾਂ ਨੂੰ ਵੀ ਕਹੋ ਕਰੋ।
ਉਹ ਗੱਲ ਸੁਣ ਭਾ, ਅਸੀਂ ਕਹਿੰਦੇ ਆ ਆਪਾਂ ਖੜ ਜਾ,
ਜੋ ਤੁਸੀਂ ਉਹ ਬਣਾਈ ਹੈ,
ਮੈਂ ਤੈਨੂੰ ਵਾਰ-ਵਾਰ ਕਹਿ ਰਿਹਾ ਵੀ ਜੇ ਕਿਸੇ ਨੇ ਤੁਰਨਾ ਇਹ ਪਾਸੇ ਨੂੰ ਤੁਰੋ, ਪਰ ਮੈਂ ਤੁਸੀਂ ਇਹ ਨਾ ਗੱਲ ਕਹੋ ਵੀ ਮੈਂ ਕਿਸੇ ਨੂੰ ਮੋਨੇ ਨੂੰ ਮਾੜਾ ਕਹਿਤਾ। ਮੈਂ ਤਾਂ ਕਿਤੇ ਕਹਿ ਨਹੀਂ ਰਿਹਾ, ਮੈਂ ਗੁਰਬਾਣੀ ਦੇ ਆਧਾਰ ਤੇ ਗੱਲ ਕਰ ਰਿਹਾ।
ਇਹ ਤਾਂ ਜਿਵੇਂ ਆਲੂ ਰੱਖ ਕੇ ਤੜਕੇ ਬਣ ਕੇ ਮੂੰਗੀਆਂ ਲੈ ਕੇ
ਤੁਸੀਂ
ਉਹਦੇ ਨਾਲ ਗੱਲ ਕੀਤੀ ਆ, ਕੀਤੀ ਆ, ਮੈਂ ਗੱਲ ਕੀਤੀ ਆ,
ਜਾਂਦੇ ਆ, ਉੱਥੇ ਮੂੰਹ ਕਰਕੇ ਕਹਿੰਦੇ
ਬਜਾਏ ਕਿਸੇ ਨੂੰ ਗਲਤ ਬੋਲਣ ਦੇ,
ਬਾਅਦ ਨਹੀਂ ਮੈਂ ਉਹਦੇ
ਜੇ ਹੁਣ
ਓਏ ਇਹ ਨਾ ਇਹ ਇੱਕ ਫੈਮਿਲੀ ਆ, ਜੇ ਇੱਕ ਇੱਕ ਘਰ ਦਾ ਮੈਂਬਰ ਇਕੱਲਾ ਹੀ ਤੁਰਿਆ ਜਾਊਗਾ, ਦੂਜੇ ਤੇ ਫਿਰ ਪੁੱਠੇ ਹੀ ਜਾਣਾ ਹਨਾ।
ਤੁਸੀਂ ਆਪਣੇ ਆਪ ਨੂੰ ਇੰਨਾ ਵਧੀਆ ਬਣਾ ਲਓ ਵੀ ਤੁਹਾਨੂੰ ਦੇਸ਼
ਹਾਂ
ਹਾਂ ਹਾਂ
ਜੇ ਤੁਸੀਂ ਇਕੱਠੇ ਰਲ ਕੇ ਚੱਲੋਗੇ ਤੇ ਉਹਦੇ ਨਾਲ ਦੀ ਰੀਸ ਨਹੀਂ ਆ, ਜੋ ਕਹੋਗੇ ਉਹੀ ਹੋ ਜਾਊਗਾ।
ਹੁਣ ਕਰਮਜੀਤ ਬਾਈ ਦਾ ਮੇਰੇ ਨਾਲ ਜਦੋਂ 9 ਦੇ ਵਿੱਚ
ਠੀਕ ਹੈ ਨਾ ਗੱਲ? ਜੇ ਇੱਕ ਵਾਲਾ ਇਹਨੂੰ ਮੂੰਹ ਕਰ ਲੂ, ਦੂਜਾ ਇਹਨੂੰ ਕਰ ਲੂ, ਗੱਲ ਨਹੀਂ ਬਣਨੀ।
ਹਾਂ ਉਹ ਤਾਂ ਉਹ ਗੱਲ ਬਣਦੀ ਆ, ਬਿਲਕੁਲ ਸਹੀ ਆ ਤੇਰੀ ਗੱਲ, ਜਿਹੜੀ ਗੱਲ ਤੇਰੀ ਸਹੀ ਆ ਆਪਾਂ ਮੰਨਾਂਗੇ, ਪਰ ਜਿਹੜਾ ਉਹ ਝੂਠਾ ਹੀ ਇਲਜ਼ਾਮ ਲਾ ਦੇਣਾ ਅਗੇ ਬੰਦੇ ਤੇ, ਉਹ ਤਾਂ ਗੱਲ ਹੀ
ਹਾਂ ਹਾਂ ਹਾਂ
ਉਹ ਮੈਨੂੰ ਮਾੜਿਆ ਤੂੰ ਥੋੜਾ ਜਿਹਾ
ਬਣਦੀ।
ਨਹੀਂ ਹੁਣ ਉਹ ਨਹੀਂ ਉਹ ਇਲਜ਼ਾਮ ਝੂਠਾ ਤੇ
ਝੂਠਾ ਨਾ
ਆਪਣੇ ਤੁਸੀਂ ਗਾਉਣੇ ਵਾਲੀ ਗੱਲ ਕਰ
ਨਹੀਂਗਾ, ਉਹਨੇ ਮੈਸੇਜ ਕੀਤੇ ਹੋਏ, ਗਾਲਾਂ ਗੂਲਾਂ ਕੱਢੀਆਂ ਤੁਸੀਂ ਇੱਕ ਦੂਜੇ ਨੂੰ, ਉਹ ਤਾਂ ਗਲਤ ਚੀਜ਼ ਆ।
ਨਾ ਨਾ ਗੱਲ ਸੁਣੋ,
ਤਾਂ ਬਾਈ ਯਾਰ 20 ਦਿਨ ਝਗੜੇ ਵਾਲੇ ਵੇਖ
ਗਾਲ ਨਹੀਂ ਮੈਂ ਕੱਢੀ, ਮੈਂ RSS ਦਾ ਏਜੰਟ ਕੇ ਮੈਂ ਕਿਹਾ ਵੀ ਜੇ ਤੂੰ ਗਲਤ ਬੋਲਦਾ।
ਬਈ, ਜਿੰਨਾ
ਵੀਰ ਕਦ ਗਿਆ ਫਿਰ?
ਨਹੀਂ, ਪਹਿਲਾਂ ਮੈਂ ਤੇਰੇ ਨਾਲ ਵੀਰ ਕਹਿ ਕੇ ਗੱਲ ਕੀਤੀ ਆ।
ਤੈਨੂੰ ਦੁੱਖ ਲੱਗਾ ਉਹਨਾਂ ਬੋਲੂਗਾ
ਉਹ RSS ਵਾਲੇ ਹੱਸਦੇ ਹੋਣੇ ਉੱਥੇ,
ਪਹਿਲਾਂ ਮੈਂ ਵੀ ਦੇਖ, ਮੈਂ ਪਹਿਲਾਂ
ਨਾ ਨਾ
ਹੈਂ RSS ਵਾਲੇ ਹੱਸਦੇ ਹੋਣੇ ਆ,
ਵੀ ਤੇਰੇ ਨਾਲ ਸ਼ੁਰੂ ਤੋਂ
ਤੂੰ
ਫੇਰ
ਉਹ ਆਂਦੇ ਨੇ ਭੈਣ ਚੋਂ ਮਰਨ ਡਏ ਆਪਸ ਵਿੱਚ ਲੜ ਕੇ,
ਜਾਣਾ
ਬਾਅਦ ਚ ਮੈਂ ਜ਼ਰੂਰ ਹੋਇਆ,
ਹੁਣ
ਹਨਾ।
ਠੀਕ ਆ ਕਿ ਨਹੀਂ?
ਉਸ ਤੋਂ ਪਹਿਲਾਂ ਮੈਂ ਤਾਂ ਨੀ ਤੈਨੂੰ ਨਾ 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 ਤੂੰ, ਮੈਂ ਤੈਨੂੰ ਵੀਰ ਵੀਰ ਕਹਿ ਗੱਲ ਕਰ ਰਿਹਾ ਸੀ, ਤੂੰ ਮੈਨੂੰ ਕਿਉਂ ਕਿਹਾ?
ਦੁੱਖ ਲੱਗਿਆ ਕਿ ਨਹੀਂ ਤੈਨੂੰ ਵੀ ਮੈਂ ਤੈਨੂੰ ਪੁੱਤ ਕਹਿ ਕੇ ਗੱਲ ਕੀਤੀ ਆ? ਠੀਕ ਆ, ਫੇਰ ਤੂੰ ਦੱਸ ਮੈਨੂੰ ਵੀ ਮੈਂ ਤੈਨੂੰ, ਚੱਲ ਠੀਕ ਆ, ਮੈਂ ਤੈਨੂੰ, ਤੂੰ ਕਹਿੰਦਾ ਮੈਂ ਤੈਨੂੰ ਪੁੱਤ ਕਹਿ ਕੇ ਗੱਲ ਕੀਤੀ, ਮੈਂ ਤੈਨੂੰ ਕੁੱਤਾ ਜਾਂ ਐ ਤੈਨੂੰ ਕਿਹਾ ਵੀ ਤੂੰ ਇੰਨੀ ਵਾਰ ਜਨਮ ਲਈ।
ਨਾ ਨਾ ਤੂੰ ਫਿਰ ਕਹਿੰਦਾ ਤੂੰ ਭੇਖੀ ਸਿੰਘ ਆ, ਤੂੰ ਭੇਖੀ ਸਿੰਘ ਆ, ਤੂੰ ਆਹ ਉਹ ਆ,
ਹਾਂ, ਮੈਂ ਕਹਿੰਦਾ ਕਿਉਂਕਿ ਮੈਂ ਤੈਨੂੰ ਇੰਨੇ ਮੈਸੇਜ ਕੀਤੇ, ਤੂੰ ਫੋਨ ਹੀ ਨਹੀਂ ਚੱਕਦਾ। ਤੈਨੂੰ
ਉਹ ਯਾਰ
ਇਹਦਾ
ਡਰ ਆ?
ਯਾਰ ਕਿਆ
ਵਿਚਾਰ ਵਟਾਂਦਰਾ ਕਰਦੇ।
ਹੈ ਡਰ ਆ ਕਿ ਨਹੀਂ ਤੈਨੂੰ?
ਡਰ ਦਾ ਤੇਰੇ ਹੁਣ ਗੱਲਾਂ ਦਾ ਜਵਾਬ ਦਿੱਤਾ ਨਹੀਂ ਸਾਰੀਆਂ ਦਾ। ਇਹ ਤੂੰ ਗੱਲਾਂ ਯਾਰ ਯਾਰ ਗੱਲ ਸੁਣ, ਉਹ ਯਾਰ ਮੈਂ ਕਿਉਂ ਭੱਜੂਗਾ?
ਕਿਉਂਕਿ ਤੇ ਇੱਥੇ ਆਏ ਆ, ਤੈਨੂੰ ਪਤਾ ਹੀ ਨਹੀਂ ਸੀ ਵੀ ਅਸੀਂ ਆ ਰਹੇ ਆ। ਜੇ ਤੈਨੂੰ ਪਹਿਲਾਂ ਹੀ ਮੈਸੇਜ ਕਰਦੇ ਤੂੰ ਭੱਜ ਜਾਣਾ ਸੀ। ਹਾਂ, ਤੇ ਤੂੰ ਭੱਜਦਾ ਹੀ ਆ, ਹੋਰ ਤੂੰ ਕਰਦਾ ਕੀ ਆ?
ਮੈਂ ਤਾਂ ਜਿਹੜੇ ਤੂੰ ਸਵਾਲ ਕੀਤੇ ਨੇ, ਜਿਹੜੇ ਤੂੰ ਸਵਾਲ ਗੱਲ ਸੁਣ, ਜਿਹੜੇ ਤੂੰ ਅੱਜ ਵੀ ਸਵਾਲ ਕੀਤੇ ਨੇ, ਇਹਨਾਂ ਦਾ ਆਨਸਰ ਮੈਂ ਪਹਿਲਾਂ ਵੀ ਦੇ ਚੁੱਕਿਆ।
ਤੇ ਤੂੰ ਕਹਿੰਦਾ ਵੀ ਸਿੰਗਰ ਲੱਕੜ ਦਾ ਫਰਾਉਂਦੇ ਆ,
ਤੁਸੀਂ ਉਹੀ
ਬਈ ਵੀਰੇ ਜਿੰਨਾ ਮਰਜ਼ੀ ਕਰ ਲੈ ਕੁਛ।
ਇਹ ਗੱਲ ਕਹਿੰਦਾ।
ਹਾਂ ਹਾਂ
ਹੁਣ ਤੁਸੀਂ ਇੱਕ ਹੋਰ ਕੰਮ ਕੀਤਾ ਨਾ, ਤੁਸੀਂ ਉਹਦੇ ਪੋਸਟ ਪਾਈ ਸੀਗੀ ਥੋੜੇ ਦਿਨ ਹੋਏ ਨਾ, ਆਹ ਸ਼ੈਰੀ ਮਾਨ ਦੇ ਹੋਸਟਲ ਗਾਣੇ ਤਾਂ ਆਪਾਂ ਕਰਾਂਗੇ।
ਹਾਂ ਹਾਂ
ਤੁਹਾਨੂੰ ਵੀ ਪਤਾ, ਵੱਧ ਪਤਾ ਹੋਊ ਮੇਰੇ ਨਾਲੋਂ, ਜੂਨ ਦੇ ਮਹੀਨੇ ਚੱਲ ਰਿਹਾ ਸ਼ਹੀਦੀਆਂ ਦੇ ਦਿਨ ਨਾ।
ਹਾਂ
ਜੇ ਤੁਸੀਂ ਉਹਦੀ ਜਗ੍ਹਾ ਕੋਈ ਥੋੜੀ ਜਿਹੀ ਨੌਲੇਜ, ਇੱਕ ਮਿੰਟ, ਚੀਜ਼ ਪਾ ਦਿੰਦੇ, ਉਹਦਾ ਕਿੰਨਾ ਵਧੀਆ ਹੁੰਦਾ।
ਹਾਂ ਹਾਂ ਵੀਰੇ, ਮੈਂ 6 ਜੂਨ ਨੂੰ ਵੀਡੀਓ ਪਾਈ, ਉਹ ਵੀ ਦੇਖ ਲਓ।
ਉਹ 6 ਫੁੱਟ ਜਿਹੜਾ ਤੁਸੀਂ ਜੇ ਕਿਸੇ ਉਹ ਤੁਸੀਂ
ਇਹ ਦਿਨ ਉਹਦਾ ਪਾਉਣਾ
ਹਾਂ
ਸਿੰਗਰਾਂ ਨੂੰ ਪ੍ਰਮੋਟ
ਨਹੀਂ,
ਹਾਂ, ਨਾ ਨਾ, ਉਹ ਵੀ ਜ਼ਰੂਰੀ ਹੈਗਾ ਯਾਰ, ਕਿਉਂ ਨਹੀਂ ਹੈਗਾ?
ਕਰ ਰਹੇ ਹੋ, ਤੁਸੀਂ
ਇੱਕ ਤੋਂ 6 ਜੂਨ ਤੱਕ
ਹੁਣ ਮੈਲਬਰਨ ਦੇ ਵਿੱਚ ਮਾਮਲਾ ਹੋਇਆ, ਉਹਦਾ 3 ਮਿੰਟ ਲੱਗ ਗਏ ਜੀ।
ਨਹੀਂ ਨਹੀਂ, ਇੱਕ ਮਿੰਟ, ਇਹ ਬਾਈ ਨੇ ਵੀਡੀਓ ਪਾਈ ਸੀ ਕੁਲਵੀਰ ਝਿੰਦਲ ਤੇ ਜੱਸੜ ਬਾਰੇ ਆ
ਹਾਂ,
ਮੈਂ ਵੀ ਸੁਣਿਆ, ਮੈਂ
ਥੋੜੇ, ਇਹ ਉਹ ਉਹਨੇ ਯਾਨੀ ਕਿ ਜੱਸੜ ਨੇ ਇਹ ਗੱਲ ਕਹੀ ਕਿ ਆਹ ਮਹੀਨਾ ਮੈਂ ਪੂਰਾ ਕੋਈ ਵੀ ਉਹ ਆਪ ਹੀ ਇਹ ਬਾਈ ਕਹਿੰਦਾ ਹਨਾ, ਉਹਨੇ ਕਿਹਾ, ਠੀਕ ਹੈ ਕਿ ਨਹੀਂ?
ਬਹੁਤ ਵਧੀਆ, ਉਹਦੀ ਤਾਰੀਫ ਕੀਤੀ ਸੀ।
ਉਹ ਬੰਦੇ ਨੇ ਇੱਕ ਮਹੀਨਾ ਪੂਰਾ ਆਹ ਜੂਨ ਦਾ ਉਹਨੇ ਛੱਡਤਾ,
ਤੇ ਜਿਹੜਾ
ਹਾਂ,
ਕਹਿੰਦਾ ਮੈਂ ਕੁਝ ਨਹੀਂ ਕਰਨਾ।
ਚਮਕਾ ਕੇ
ਮੈਂ ਫਿਰ ਤੇਰੇ ਨਾਲ ਵਧੀਆ ਗੱਲ ਕਰ ਰਿਹਾ।
ਇਹ ਬਾਈ ਕਹਿੰਦਾ ਵੀ ਮੈਂ ਬਹੁਤ ਜ਼ਿਆਦਾ ਪ੍ਰਚਾਰ ਕਰ ਰਿਹਾ। ਇਹਨੇ ਇੱਕ ਦਿਨ 6 ਜੂਨ ਕਹਿੰਦਾ ਮੈਂ ਵੀਡੀਓ ਪਾਤੀ, ਬਾਕੀ ਦਿਨ ਫਿਰ ਸਿੰਗਰਾਂ ਵਾਲੇ ਪਿੱਛੇ ਪਿਆ,
ਉਹਦੇ ਸੰਤਾਂ ਦਾ ਗਾਣਾ ਬਹੁਤ ਵਧੀਆ ਜਿਹੜਾ ਉਹਦੇ।
ਸਿੰਗਰ ਜੇ ਸਿੰਗਰ ਗੱਲ ਆਪਰੇਸ਼ਨ ਭਾਈ ਸਾਹਿਬ ਆਪਰੇਸ਼ਨ ਨਾ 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 ਉਹ ਨਾ ਨਾ
ਠੀਕ ਹੈ ਕਿ ਨਹੀਂ? ਤੂੰ ਫਿਰ ਕਾਹਦੀ ਗੱਲ ਤੂੰ ਕਰਦਾ ਯਾਰ? ਇੱਕ ਸਿੰਗਰ ਨੇ ਮਹੀਨਾ ਛੱਡਤਾ ਆਪਦਾ, ਤੂੰ ਫਿਰ ਉਹਨਾਂ ਦੇ ਪਿੱਛੇ ਉਹਨਾਂ ਦੀ ਪੂਛ ਖਿੱਚੀ ਜਾਂਦਾ।
ਹੁਣ ਆਪਾਂ ਗੱਲ ਯਾਰ ਜਿਹੜੀ ਗੱਲ ਆ ਨਿਬੇੜੋ ਯਾਰ, ਠੰਡ ਲੱਗਣ ਲੱਗ ਗਈ ਮੈਨੂੰ ਤਾਂ
ਆਪਰੇਸ਼ਨ ਨਾਈਟ ਡੋਮੀਨੈਂਸ ਦੇ ਬਾਰੇ ਦੱਸ ਮੈਨੂੰ
ਯਾਰ ਮੈਨੂੰ ਕੋਈ
ਬਹੁਤ।
ਯਾਰ।
ਨਹੀਂ ਪਤਾ, ਮੈਂ ਤੇਰੀ ਗੱਲ ਮੈਂ ਤੇਰੇ ਤੋਂ ਪੁੱਛ ਰਿਹਾ
ਉਹੀ ਰੌਲਾ ਹੀ ਆ। ਹੁਣ ਆਹ ਗੱਲ ਕਲੀਅਰ ਕਰ
ਹਾਂ
ਉਹ ਚੱਲ ਜਿਹੜੀ ਗੱਲ
ਹੈ,
ਲਈ, ਗੱਲ ਸੁਣ,
ਹੂੰ
ਠੀਕ ਹੈ ਕਿ ਨਹੀਂ?
ਗੱਲ ਕਰਨੀ
ਉਹ ਗੱਲ ਸੁਣ, ਗੱਲ ਸੁਣ। ਆਪਰੇਸ਼ਨ ਨਾਈਟ ਡੋਮੀਨੈਂਸ ਬਾਰੇ ਪੁੱਛਦੇ ਆ, ਵੀਰੋ ਨਹੀਂ ਕਹਿੰਦੇ ਸਾਨੂੰ ਨਹੀਂ ਪਤਾ।
ਸਾਨੂੰ ਪਤਾ ਹੀ ਨਹੀਂ, ਠੀਕ ਹੈ ਕਿ ਨਹੀਂ?
ਉਹ ਯਾਰ ਉਹੀ ਤਾਂ ਰੌਲਾ, ਤੁਸੀਂ ਭਾਈ ਪੜ੍ਹਦੇ ਨਹੀਂ।
ਤੁਸੀਂ ਸਕੂਲਾਂ ਦੇ ਵਿੱਚ ਤੂੰ ਵੀਡੀਓ ਨਾਲ ਗੱਲ ਕਰੇ,
ਤੂੰ ਵੀ ਦੱਸ, ਵੀਡੀਓ ਪਾ ਕੇ ਚੀਜ਼ਾਂ ਦੱਸ ਨਾ, ਹੋਰ ਗੱਲਾਂ ਕਰਦਾ ਵਿੱਚ।
ਉਹ ਦੱਸਿਆ ਆਪਰੇਸ਼ਨ ਨਾਈਟ ਡੋਮੀਨੈਂਸ ਦੱਸਿਆ।
ਉਹ ਯਾਰ ਜਿਹੜਾ ਸਿੰਗਰਾਂ ਦਾ ਕਰਦੇ
ਇੱਕ ਦਿਨ ਤੂੰ ਲਾਈਵ ਹੋ ਕੇ 6 ਜੂਨ ਦਾ ਕਰਤਾ ਜੀ, ਅਗੇ ਕਿਸੇ ਨੇ ਸਟੇਟਸ ਨਹੀਂ ਪਾਇਆ, ਕਿਸੇ ਨੇ ਇਹ ਨਹੀਂ ਕੀਤਾ, ਤੇ ਬਾਕੀ ਦਿਨ ਤੂੰ ਉਹੀ ਸਿੰਗਰਾਂ ਦੀ ਪੁੱਛ ਕੀਤੀ ਜਾਂਦਾ ਫਿਰ।
ਨਾ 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 ਨਾ, ਬਾਕੀ ਦੇ ਭਾਈ ਸਾਹਿਬ ਗੱਲ ਸੁਣ, ਸਿੰਗਰਾਂ ਦੀ ਪੂਛ ਦੀ ਗੱਲ ਕਰਦਾ ਮੈਂ, ਨਾਲ ਗੁਰਮਤ ਦੀ ਗੱਲ ਕਰ ਰਿਹਾ ਨਾ ਵੀ ਗੁਰਮਤ ਵੱਲ ਨੂੰ ਆਵੋ।
ਉਹ ਜਾ ਯਾਰ, ਕਾਹਦੀ ਗੁਰਮਤ ਦੀ ਗੱਲ ਕਰਦਾ ਤੂੰ?
ਹਾਂ
ਇਹ ਤਾਂ ਪਬਲਿਸਿਟੀ ਵਾਲਾ ਕੰਮ,
ਇੱਕ ਕੀ ਕਰਕੇ
ਹੈ,
ਇੱਕ ਦਿਨ ਤੂੰ
ਇਹ ਤਾਂ
ਨਹੀਂ
ਵੀਡੀਓ ਪਾ ਕੇ ਮੁੜ ਕੇ
ਪਬਲਿਸਿਟੀ ਵਾਲਾ ਕੰਮ।
ਨਹੀਂ, ਤੂੰ ਵੀਡੀਓ ਪਾਉਣਾ ਬਈ, ਕਹਿੰਦਾ ਕਿ ਉਹ
ਫਿਰ ਉਹ ਭਾਈ ਸਾਹਿਬ ਦੇਖ। ਹਾਂ
ਇਹ ਤੁਹਾਨੂੰ
ਮੋਟਰ ਤੇ ਜਾਂਦੀ ਆ, ਪਿਓ ਨੂੰ ਕਹਿੰਦੀ ਮੈਂ ਕਾਲਜ ਜਾਂਦੀ ਆ।
ਹਾਂ ਵੀ ਫਿਰ ਮੈਂ ਕਿਹਾ ਵੀ ਮਾੜੀ ਗੱਲ ਹੈ ਭਾਈ, ਗੱਲ ਕਰੋ
ਉਹ ਬਾਈ ਕੁੜੀਆਂ ਨੂੰ ਪਤਾ, ਤੇਰੇ ਪੇਜ ਤੇ ਕੁੜੀਆਂ ਵੀ ਸ਼ਾਇਦ ਹੋਣਗੀਆਂ ਤੇਰੇ,
ਚੱਕਦਾ
ਬਈ। ਹੁਣ ਫਿਰ ਆਈ ਗੱਲ ਸੁਣ,
ਠੀਕ ਹੈ?
ਇਹੋ ਜਿਹੀਆਂ ਚੀਜ਼ਾਂ
ਕਹਿੰਦਾ ਲੋਕਾਂ ਦੀਆਂ ਧੀਆਂ ਭੈਣਾਂ ਜਾਂਦੀਆਂ
ਗੱਲ ਸੁਣ ਕਿਸੇ ਨੂੰ
ਲੌਂਗ ਵੀਕਐਂਡ ਹੈ ਨਾ,
ਪੜਨ ਕਾਲਜ ਨੇ ਤੇ ਯਾਰਾਂ ਦੋਸਤਾਂ ਨਾਲ ਮੋਟਰ ਤੋਂ ਮੁੜ ਆਉਂਦੀਆਂ।
ਮੋਟਰਾਂ ਦੇ
ਨਾ ਨਾ, ਇਹ ਕਿਹਾ ਵੀ ਸਾਰੀ, ਮੈਂ ਕਿਹਾ ਵੀ ਹਾਂ, ਮੈਂ ਕਿਹਾ ਵੀ ਬਹੁਤ ਨੇ।
ਨਹੀਂ, ਗੱਲ ਵਾਲੇ ਨਹੀਂ
ਲੌਂਗ
ਕੁੜੀਆਂ ਕਹਿੰਦਾ ਯਾਰ,
ਨਾ ਨਾ, ਮੈਂ ਕਿਹਾ
ਵੀਕਐਂਡ ਤਾਂ ਲੋਕ ਇਦਾਂ ਕਰ ਰਹੇ,
ਬਹੁਤ
ਨਾਲ ਗੱਲ ਕਲੀਅਰ
ਦਾਰੂ ਦੂਰੂ
ਗਿਣਤੀ ਹੈ ਕਿ ਨਹੀਂ ਕੁੜੀਆਂ
ਕਰਦਾ, ਨਾਲ ਗੱਲ
ਪੀਤੀ ਹੋਈ ਹੈ
ਬਾਈ,
ਕਲੀਅਰ ਭਾਈ ਸਾਹਿਬ, ਨਾਲ ਗੱਲ
ਇਹਦਾ 1.5 ਲੱਖ ਮੇਰੇ ਪੇਜ ਤੇ ਆ,
ਠੀਕ ਹੈ ਕਿ ਨਹੀਂ
ਕਲੀਅਰ ਕਰਦਾ। ਉਹਨੇ ਹਮੇਸ਼ਾ ਨਾਲ ਕਹਿਣਾ ਵੀ ਬਹੁਤ ਸਾਰੀਆਂ ਧੀਆਂ ਭੈਣਾਂ ਨੇ ਜੋ ਸਿਆਣੀਆਂ ਨੇ, ਨਹੀਂ ਤਾਂ ਪਰ ਬਹੁਤ ਸਾਰੀਆਂ ਐਸੀਆਂ ਨੇ ਜਿਹੜੀਆਂ ਕੰਮ ਕਰਦੀਆਂ ਨੇ, ਉਹਨਾਂ ਨੂੰ ਮਾਂ-ਬਾਪ ਦੀ ਇੱਜ਼ਤ ਦਾ ਖਿਆਲ ਰੱਖਣਾ ਚਾਹੀਦਾ।
ਉਹ ਤਾਂ ਕਵਰ ਕਰਦਾ ਮੈਂ
ਕੀ ਗੱਲ ਮੈਂ ਮਾੜੀ ਗੱਲ ਫਿਰ ਮਾੜੀ ਗੱਲ ਆ
ਯਾਰ? ਜਿਹਨੂੰ ਖਿਆਲ ਆ ਉਹ ਖਿਆਲ ਰੱਖਦਾ, ਜਿਹੜਾ ਪੰਜਾਬ 'ਚ।
ਸੰਤ ਕੇ ਲੜਨਾ ਮੈਂ
ਹੂੰ
ਹੈ?
ਤੇ ਤੇ ਗੱਲਾਂ ਕਰਨ ਲੱਗ ਜਾਂਦਾ।
ਅਸੀਂ ਆਪਦੇ ਪਰਸਨਲ ਤੋਂ ਹੀ।
ਠੀਕ ਹੈ, ਹੁਣ ਜਿਵੇਂ ਤੁਸੀਂ ਚੱਲਦੇ ਫੇਸਬੁੱਕ ਤੇ ਕਦੇ ਕੁਛ ਬੋਲ ਦਿੰਦੇ, ਕਦੇ ਕੁਛ,
ਉਹ ਭਾਈ ਕੱਲੇ ਕੱਲੇ ਹੁੰਦੇ, ਗੱਲ ਸੁਣ, ਇਹ ਗੱਲ
ਨਹੀਂ ਬਈ, ਉਹ ਤਾਂ ਨਰਿਆ ਸਟੇਜ ਤੇ ਬੋਲਣ ਲੱਗ ਗਿਆ।
ਉਹਦੀ ਗੱਲ ਜਾਂ ਬੋਲਦੇ ਫੇਸਬੁੱਕ।
ਮੈਂ ਕੱਲ ਤੋਂ।